ਕੀਤਾ ਹੋਇਆ ਜੀ।
ਅਸੀਂ ਤਾਂ
ਚਾਰ ਸੌ ਗਜ ਵਾਲੇ, ਚਾਰ ਸੌ ਗਜ ਵਾਲੇ
ਅਸੀਂ ਇੱਥੇ ਬੈਠੇ ਆ
ਅਸੀਂ
ਸਾਰੇ ਰੋਈ ਜਾਂਦੇ ਆ।
ਜੀ, ਜੇ ਅਸੀਂ ਗਲਤ ਹੋਈਏ ਅਸੀਂ ਘਰ ਵੇਚ ਦੇਣੇ ਸਾਰਿਆਂ ਨੇ ਜੀ,
ਆ ਘਰ ਹੀ ਵੇਚ ਦੇਣੇ, ਤੁਸੀਂ ਕਹਿ ਦੋ
ਚਲੋ ਉਹ ਤੁਹਾਡੀ
ਹਾਂ ਸਾਰਿਆਂ ਦੇ ਅਸੀਂ ਘਰ ਵੇਚ ਦੇਣੇ ਆ
ਘਰ ਵੇਚ ਲਓ।
ਉਹ ਤੁਹਾਡੀ ਮਰਜ਼ੀ ਹੈ, ਅਸੀਂ ਨਹੀਂ ਰੋਕਦੇ।
ਜੀ। ਇਹ ਬੂਟਿਆਂ ਤੇ ਆ ਗਏ ਅੱਜ, ਇਹਦੇ ਬੂਟੇ ਗਲਤ ਲੱਗੇ ਹੋਏ ਆ ਜੀ।
ਹਾਂ,
ਪੰਦਰਾਂ ਫੁੱਟ ਬੂਟੇ ਨੇ ਸੜਕ 'ਚ ਲਾਏ ਆ ਸਰ,
ਦੱਸੋ ਜੀ, ਸੜਕ ਦੇ ਵਿੱਚ ਬੂਟੇ ਹੈਗੇ ਬਾਬਾ ਜੀ, ਤੁਸੀਂ ਦੱਸ ਦਿਓ
ਸੜਕ ਕਿੰਨੀ ਚੌੜੀ ਆ?
ਸੜਕ ਪੰਤਾਲੀ
ਜੀ।
ਪੰਤਾਲੀ ਫੁੱਟ, ਪੰਤਾਲੀ ਫੁੱਟ।
ਫੁੱਟ।
ਪੰਤਾਲੀ ਫੁੱਟ ਇਧਰੋਂ ਦੇਖ ਪਰਲੇ ਬੰਨੇ,
ਉਹ ਬਰਮ ਆ ਜੀ, ਰੋਡ ਬਰਮ ਆ।
ਆ ਤਾਂ ਮੈਨੂੰ ਉਹ ਨਿਸ਼ਾਨੀ ਲਾਈ ਸੀ, ਉਹ ਨਿਸ਼ਾਨੀ ਲਾਈ ਆ, ਨਿਸ਼ਾਨੀ ਲਾਈ ਆ, ਉਹ ਗੇਟ ਲਾਈ ਨਿਸ਼ਾਨੀ, ਗੇਟ ਲਾਈ ਨਿਸ਼ਾਨੀ।
ਤੂੰ ਜੋ ਚੁੱਪ ਕਰ ਤੂੰ। ਆ ਬਰਮ ਤੋਂ ਉਹ ਜਿਹੜੇ ਨਾਲ ਪਰਲੇ ਬੰਨੇ, ਉਹ ਫੇਰ ਜੇ ਦੋ ਫੁੱਟ ਹੋ ਗਏ, ਇਹਨੇ ਆਕਸੀਜਨ ਤੇ
ਬੂਟੇ ਲੱਗਦੇ
ਤੇ ਦੋ ਫੁੱਟ ਲਾ ਲੈਣ, ਅਸੀਂ ਕਹਿੰਦੇ ਦੋ ਫੁੱਟ, ਅਸੀਂ ਕਹਿੰਦੇ ਦੋ ਫੁੱਟ ਲਾ ਲੈਣ।
ਸਾਰੇ ਸਾਰਿਆਂ ਨੂੰ ਹੀ ਦੇਣੀ ਆਕਸੀਜਨ, ਆਕਸੀਜਨ।
ਇਹ ਥੋੜਾ ਇੱਥੋਂ ਤੱਕ ਲਾਉਣੀ ਆ ਜੀ, ਐਂਡ ਤੱਕ।
ਮੈਨੂੰ ਕੱਲੇ ਨੂੰ ਨਹੀਂ ਮਿਲਣੀ ਆਕਸੀਜਨ, ਸਾਰਿਆਂ ਨੂੰ ਮਿਲਣੀ।
ਆਕਸੀਜਨ ਇਹਦੀ ਮਿਲਣੀ ਕੱਲੀ, ਹੋਰ ਕਿਹਦੇ ਖਜੂਰਾਂ ਦੀ ਆਕਸੀਜਨ ਮਿਲਦੀ ਆ।
ਉਹ ਚਲੋ ਸਾਨੂੰ ਸਾਨੂੰ
ਇਹਨਾਂ ਦੀ ਇੰਟਰੋ, ਇਹਨਾਂ ਦੀ ਡੈਕੋਰੇਸ਼ਨ ਵਾਲੇ
ਆਓ ਜੀ, ਇੱਧਰ ਆਓ।
ਇੱਥੇ ਸਾਹਿਬ ਨੂੰ ਬੁਲਾਓ ਆਪਣੇ ਸਾਹਿਬ ਨੂੰ। ਇੱਥੇ ਸਾਹਿਬ ਆ ਜਾਓ। ਡਿਊਟੀ ਆਏ ਕਿੱਦਾਂ ਵਾ ਫਿਰ? ਆਏ ਕਿੱਦਾਂ ਜੀ ਡਿਊਟੀ?
ਤੇ ਬੂਟੇ ਕੌਣ ਪਟਾ ਰਿਹਾ?
ਇਹ ਬਾਬਾ ਜੀ ਇਹਨਾਂ ਦੇ ਨਾ ਐਸੋਸੀਏਸ਼ਨ ਨੇ ਲਿਖ ਕੇ ਦਿੱਤਾ ਸਾਨੂੰ ਕਿ ਇੱਥੇ ਟਰਾਈ ਜੰਕਸ਼ਨ ਆ ਸੜਕਾਂ ਦਾ, ਤੇ ਉਹ ਕਹਿੰਦੇ ਕਿ ਜਦੋਂ ਇੱਧਰੋਂ ਅੱਗੇ ਜਾਈਦਾ ਵਾ, ਪਰਲੇ ਪਾਸੇ ਗੱਡੀ ਦਿਖਦੀ ਨਹੀਂ ਹੈਗੀ, ਇਸ ਕਰਕੇ ਹੈਜ ਦੇ ਵਿੱਚ ਵਿੱਚ ਜਿਹੜੇ ਬੂਟੇ ਆਪਾਂ ਕਰ ਲਏ।
ਅੱਛਾ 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 ਅੱਛਾ, ਕਿੱਥੇ ਜਾ? ਅੱਛਾ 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 ਅੱਛਾ। ਡਿਊਟੀ ਕਾਹਦੀ ਕਰਦਾ ਹੈ?
ਨਹੀਂ ਜੀ, ਹੋਟਲ
ਅੱਜ ਅੱਛਾ, ਸ਼ਹਿਰ ਦੇ ਵਿੱਚ ਖੱਡੇ ਦੇਖੇ ਆ? ਉੱਥੇ ਨਹੀਂ ਲੋਕਾਂ ਨੂੰ ਤਕਲੀਫ?
ਬਾਬਾ ਜੀ, ਸ਼ਹਿਰ ਸਾਡੇ ਅਗਰੀ ਜੀ ਜੀ, ਤੁਹਾਡੀ ਗੱਲ ਮੰਨਦਾ ਜੀ ਜੀ, ਮੈਂ ਤੁਹਾਡੀ ਗੱਲ ਮੰਨਦਾ ਜੀ।
ਨਹੀਂ ਨਹੀਂ, ਸਾਡੀ ਸਾਡੀ ਗੱਲ ਸੁਣੋ, ਉੱਥੇ ਨਹੀਂ ਤਕਲੀਫ? ਤੇਰੀ ਤਕਲੀਫ ਇਸ ਤਰ੍ਹਾਂ ਨਿਕਲਦੀ ਹੈ। ਬੂਟੇ ਪੱਟ ਕੇ ਹਜੇ ਇੱਕ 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 ਕਾਹਤੋਂ ਪਟਾ ਰਹੇ ਉਹਨਾਂ ਦੇ ਕਹਿਣ ਤੇ? ਹੁਣ ਤੈਨੂੰ ਹੋਰ ਦੋ ਚਾਰ ਇੱਧਰ ਲਿਖ ਕੇ ਦੇ ਦੇਣ ਤੇ ਤੂੰ ਉਹ ਉਹ- ਉਹ ਪਰਲੇ ਵੀ ਪਟਾ ਦੇਵੇਂਗਾ।
ਨਹੀਂ, ਜਿਹੜਾ ਬਾਬਾ ਜੀ ਸ਼ਹਿਰ ਆ, ਸਾਡੀ ਜੁਰਿਸਡਿਕਸ਼ਨ 'ਚ ਨਹੀਂ ਆਉਂਦਾ, ਅਰਬਨ ਸਟੇਟ
ਨਹੀਂ, ਇੱਥੇ ਇੱਥੇ ਜਿੱਥੇ ਤੇਰੀ ਜੁਰਿਸਡਿਕਸ਼ਨ ਹੈ, ਉੱਥੇ ਸਾਰਾ ਕੁਝ ਜੋ ਤੂੰ ਸੋਚੇਂਗਾ ਉਹੀ ਕੁਝ ਹੋਊਗਾ।
ਨਹੀਂ। ਆਪਾਂ ਜਿਹੜੇ ਅਫਸਰਾਂ ਦੇ ਆਰਡਰ ਦੇ ਨਾਲ ਆਏ ਹਾਂ, ਜਿਹੜਾ ਆਪਾਂ ਸਾਡੇ ਸੀ ਏ ਸਾਹਿਬ, ਸਾਡੇ ਈਓ ਸਾਹਿਬ ਆਰਡਰ ਹੈਗੇ
ਕਿਹੜਾ ਅਫਸਰ ਦਾ ਆਰਡਰ? ਕਿੱਥੇ ਆ? ਲਿਖਾ ਕੇ ਆਰਡਰ ਦਿਖਾਓ ਸਾਨੂੰ, ਕਿਹੜਾ ਕਿਹੜਾ ਆਰਡਰ?
ਐਸਡੀਐਮ ਮੈਡਮ ਤੇ ਐਸਡੀਐਮ ਵੀ ਹੈ ਤੁਹਾਡੇ।
ਤੈਨੂੰ ਤੈਨੂੰ ਉਸ ਵੇਲੇ ਵੀ ਕਿਹਾ ਸੀਗਾ ਕਿ ਸਾਨੂੰ ਸਾਨੂੰ ਹੁਣ ਵੀ ਗੱਲ ਹੋ ਗਈ। ਕੱਲ ਵੀ ਐਸਡੀਐਮ ਨੂੰ ਵੀ ਅਸੀਂ ਕਿਹਾ ਸੀਗਾ ਕਿ ਕੋਈ ਕਿਤੇ ਕਬਜ਼ਾ ਨਹੀਂ ਕਰ ਸਕਦਾ।
ਜੀ ਜੀ ਜੀ
ਜੇ ਪੁੱਡਾ ਦੀ ਜਗ੍ਹਾ ਜਗ੍ਹਾ ਪੁੱਡਾ ਦੀ, ਸਾਡੀ ਗੱਲ ਸੁਣ, ਉਹਦੇ ਤੇ ਕੋਈ ਕਬਜ਼ਾ ਕਰਦਾ, ਅਸੀਂ ਪੁੱਡਾ ਦੇ ਨਾਲ ਖੜੇ।
ਜੀ ਬਾਬਾ ਜੀ, ਅਸੀਂ ਜੀ ਜੀ
ਬਾਬਾ ਜੀ ਹੋਇਆ ਪਿਆ ਮੇਰਾ ਘਰ ਵਾ ਜੀ ਸਾਹਮਣੇ।
ਪਰ ਸਾਡੀ ਗੱਲ ਨਹੀਂ ਨਹੀਂ ਸਾਡੀ ਗੱਲ ਸਾਡੀ ਗੱਲ ਸੁਣੋ, ਸਾਡੀ ਗੱਲ ਸੁਣੋ, ਸਾਡੀ ਗੱਲ ਸੁਣੋ, ਸਾਡੀ ਗੱਲ ਸਾਡੀ ਸਾਡੀ ਗੱਲ ਸੁਣੋ, ਉਹ ਛਡਾ ਲਾਂਗੇ, ਛਡਾ ਲਾਂਗੇ, ਉਹ ਛਡਾ ਲਾਂਗੇ।
ਨਹੀਂ ਬਾਬਾ ਜੀ, ਹੋਇਆ ਪਿਆ ਵਾ ਮੇਰਾ ਘਰ ਵਾ ਸਾਹਮਣੇ। ਕਿੱਥੇ ਜੀ ਛੱਡਦੇ ਆ ਜੀ, ਸਾਲ ਹੋ ਗਿਆ ਸਾਨੂੰ ਬਾਬਾ ਜੀ।
ਕਿੰਨਾ ਛਡਾਉਣਾ ਬੂਟੇ ਪੱਟ ਕੇ ਤੇ ਕਬਜ਼ਾ ਕਿੱਥੋਂ ਤੱਕ ਦੱਸ?
ਇਹਨਾਂ ਨੇ ਪਹਿਲਾਂ ਬੂਟੇ, ਬਾਬਾ ਜੀ ਇਹ ਸਾਰੀ ਸੜਕ ਤੇ ਆ ਬੂਟੇ।
ਨਹੀਂ ਨਹੀਂ, ਬਸ ਸੜਕ, ਸਾਡੀ ਗੱਲ ਸੁਣੋ, ਸੜਕ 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 ਕਿੰਨੀ ਆ ਇੱਥੇ ਚੌੜੀ
ਜੇ ਆਪਾਂ ਘਰ ਵੀ ਗਲਤ ਬਣਿਆ ਪਿਆ, ਬੂਟੇ ਵੀ ਸਭ ਬਾਬਾ ਜੀ ਸਾਰੇ ਸੜਕ ਤੇ ਆ ਜੀ।
ਆ ਪੰਤਾਲੀ ਫੁੱਟ ਆ ਜੀ, ਮਿਹਨਤੀ ਮਾਰ ਲਓ ਜੀ, ਮਿਹਨਤੀ
ਇੱਥੇ ਪੰਤਾਲੀ ਫੁੱਟ ਸੜਕ ਚੌੜੀ ਆ ਬਾਬਾ ਜੀ,
ਹੈ?
ਮਾਰ ਲਓ।
ਸਾਨੂੰ ਵੀ ਤਾਂ ਸੁਣਿਆ ਜਾਵੇ ਨਾ ਜੀ, ਅਸੀਂ ਰੋਡ ਮਾਰਨ ਵਾਲੇ ਆ।
ਨਹੀਂ ਨਹੀਂ, ਪੰਤਾਲੀ ਪੰਤਾਲੀ ਫੁੱਟ ਤੇ ਕਿੰਨੀ ਆ ਵਿੱਚ ਵੱਜੀ ਹੋਈ?
ਹਾਂਜੀ, ਵਿੱਚ ਬਾਈ ਬਾਈ ਵਜਣੀ
ਕਿੰਨੀ ਵਿੱਚ ਵੱਜੀ ਹੋਈ? ਤੇ ਫਿਰ ਬਾਹਰ ਬਾਹਰ ਸਾਈਡਾਂ ਦੇ ਉੱਤੇ, ਸਾਰੀਆਂ ਸੜਕਾਂ ਦੇ ਉੱਤੇ ਕਿਹੜੇ ਕਿਸੇ ਦੇ ਘਰ ਤੇ ਲੱਗੇ ਦਰਖਤ ਦੇ ਬੂਟੇ ਲੱਗੇ ਆ?
ਬਾਬਾ ਜੀ, ਬਾਬਾ ਜੀ ਤੁਸੀਂ ਸਾਨੂੰ
ਇਹ ਕਹਿੰਦੇ
ਆਹ ਸਾਡੇ
ਵੀ ਸੁਣੋ, ਸਾਨੂੰ ਵੀ ਸੁਣੋ, ਸਾਨੂੰ ਇੱਕ ਸਾਲ ਹੋ ਗਿਆ, ਅਸੀਂ ਵੀ ਇਸੇ ਸ਼ਹਿਰ 'ਚ ਤੁਹਾਡੀ ਨਗਰੀ 'ਚ ਹੀ ਰਹਿੰਦੇ ਆ, ਅਸੀਂ ਵੀ ਤੁਹਾਡੀ ਨਗਰੀ 'ਚ ਰਹਿੰਦੇ ਆ।
ਨਹੀਂ ਨਹੀਂ, ਸੁਣ ਲੈਣੇ ਅਸੀਂ ਕਹਿੰਦੇ ਆਏ ਤਾਂ ਆਏ ਆਏ ਤਾਂ ਸੁਣਨ ਵਾਸਤੇ ਹੀ। ਸਾਨੂੰ ਦੱਸੋ, ਅਸੀਂ
ਦੇਖੋ
ਆਈ ਹਾਈ ਨਾ।
ਤਾਂ ਇਹੀ ਪੁੱਛਣਾ ਚਾਹੁੰਦੇ ਕਿ ਪੱਟ ਕਿਉਂ ਰਹੇ
ਵੇਖੋ ਮੇਰੀ ਸੁਣੋ ਗੱਲ। ਆਹ ਦੇਖੋ ਜੀ, ਪਾਰਕ ਜਿਹੜਾ ਹੈਗਾ ਇਹਦੇ ਵਿੱਚ ਚੰਡੀਗੜ੍ਹ ਤੋਂ ਇਹਦੇ ਵਿੱਚ ਪਾਰਕ ਲਿਖਿਆ ਹੋਇਆ ਜੀ।
ਇਹ ਕਿੱਥੋਂ ਨਹੀਂ ਕਿੰਨੇ ਸਾਡੇ
ਇਸ ਪਾਰਕ ਦੇ ਉੱਤੇ ਇਸ ਪਾਰਕ ਦੇ ਉੱਤੇ ਕਬਜ਼ਾ ਕੀਤਾ ਹਾਈ ਕੋਰਟ ਨੇ,
ਕਿਹੜੇ ਪਾਰਕ ਨੇ? ਨਹੀਂ, ਪਾਰਕ ਕਿਹਨੇ ਕੀਤਾ?
ਆਓ ਜੀ, ਇੱਧਰ ਆ ਜਾਓ, ਇੱਧਰ ਆਓ ਜੀ ਬਾਬਾ
ਹਾਈ ਕੋਰਟ ਨੇ ਪਾਰਕ
ਕਿਹਨੇ ਕਿਹਨੇ ਕੀਤਾ?
ਜੀ, ਇੱਧਰ ਆਓ ਬਾਬਾ ਜੀ, ਇੱਧਰ ਆਓ, ਇੱਧਰ ਇੱਧਰ ਜੀ ਆਓ ਬਾਬਾ ਜੀ।
ਛਡਵਾਇਆ ਜੀ। ਕਬਜ਼ਾ ਤੇ ਆਣਾ ਜੀ ਨਾਲੇ ਕਬਜ਼ਾ ਦਿਖਾਓ ਜਿਹੜਾ ਕਬਜ਼ਾ ਹੋਇਆ।
ਕੋਈ ਨਹੀਂ ਪਤਾ ਸੀ, ਸਾਨੂੰ ਇੱਕ ਫੋਨ ਗਿਆ ਕਿ ਬਾਬਾ ਜੀ ਇੱਥੇ ਬੂਟੇ ਪੱਟ ਰਹੇ ਆ, ਤੇ ਅਸੀਂ ਕਿਹਾ ਵੀ ਜਿਹੜਾ ਪਟਾ ਰਿਹਾ ਉਹਦੇ ਨਾਲ ਸਾਡੀ ਗੱਲ ਕਰਾ ਦਿਓ। ਉਹ ਕਹਿੰਦੇ ਪੁੱਡਾ ਦੇ ਵਿੱਚ ਆ, ਜੇ ਅਸੀਂ ਜੇਈ ਸਾਹਿਬ ਆ ਲੱਗੇ ਹੋਏ ਤੇ ਜੇਈ ਸਾਹਿਬ ਨਾਲ ਗੱਲ ਕਰਾ ਦਿਓ। ਤੇ ਉਹਨੂੰ ਜਦੋਂ ਉਹਨੇ ਫੋਨ ਲੈ ਕੇ ਗਏ, ਉਹਨੇ ਨਾ ਕਰ ਦਿੱਤੀ ਕਿ ਮੈਂ ਗੱਲ ਨਹੀਂ ਸੁਣਨੀ। ਤੇ ਫਿਰ ਅਸੀਂ ਕਿਹਾ ਵੀ ਤੁਸੀਂ ਰਹਿਣ ਦਿਓ, ਅਸੀਂ ਆਉਂਦੇ ਆ। ਹੁਣ ਸਾਡਾ ਤਾਂ ਮਤਲਬ ਬੂਟਿਆਂ ਨਾਲ ਸੀਗਾ, ਜਦੋਂ ਬੂਟਿਆਂ ਦੀ ਗੱਲ ਹੋਈ ਤੇ ਫਿਰ ਇੱਥੇ ਜਿਹੜਾ ਹੈਗਾ ਰੌਲਾ ਵੀ ਕੋਈ ਨਹੀਂ, ਇਹਨਾਂ ਦੀ ਆਪਣੀ ਨਿੱਜੀ ਰ- ਰੰਜਿਸ਼ ਆ। ਪਹਿਲਾਂ ਵੀ ਇਹ ਬੂਟੇ ਇਹਨਾਂ ਦੇ ਕੋਈ ਉਹਨਾਂ ਨੇ ਕੰਪਲੇਂਟ ਕੀਤੀ, ਉਹ ਬੂਟੇ ਵੱਢ ਹੋਏ, ਹੁਣ ਫਿਰ ਬੂਟੇ। ਤੇ ਇਹਨਾਂ ਦਾ ਮਸਲਾ ਇਹ ਜਿਹੜਾ ਹੈਗਾ ਅਹ, ਕੋਈ ਹੁਣ ਇਹਨਾਂ ਨੂੰ ਹੱਲ ਕਰ ਦਿੱਤਾ, ਇਹਨਾਂ ਨੂੰ ਬਿਠਾ ਦਿੱਤਾ, ਇੱਕ ਦੂਸਰੇ ਨੂੰ ਜੱਫੀਆਂ ਪਵਾਤੀਆਂ ਵੀ ਤੁਸੀਂ ਚੰਗੇ ਗੁਆਂਢੀ ਬਣੋ। ਇਹ ਮਸਲੇ ਨਾ ਕਿਸੇ ਨੇ ਨਹੀਂ ਆਣ ਕੇ ਕਰਨੇ, ਤੁਸੀਂ ਆਪ ਕਰੋ ਇੱਕ ਦੂਸਰੇ ਨਾਲ। ਇਹ ਜੇ ਪਾਰਕ ਬਣਿਆ, ਤੁਸੀਂ ਇਹ, ਅਹ, ਉਹਨਾਂ ਨੇ ਆਪਣਾ ਕਬਜ਼ਾ ਛੱਡ ਦਿੱਤਾ ਤੇ ਜਿਹੜੇ ਬੂਟੇ ਆ ਉਹ ਕਹਿੰਦੇ ਸੀ ਦੁਬਾਰਾ ਅ, ਲੱਗ ਜਾਣਗੇ ਜਿਹੜੇ ਹੈਗੇ ਆ, ਤੇ ਇਹਨਾਂ ਦਾ ਜਿਹੜਾ ਹੈਗਾ ਅ, ਦੋਨਾਂ ਧਿਰਾਂ ਨੇ ਜਿਹੜੇ ਹੈਗੇ ਸੰਤੁਸ਼ਟ। ਧੰਨਵਾਦ।